ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਬੂਟਾ ਜੀ ਦੇ ਅੱਜ ਜਿੰਨੇ
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਪਿੰਡ ਬੁੱਘੀਪੁਰਾ ਦੇ ਵਸਨੀਕ ਇਕੱਠੇ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਨਵੀਂ ਪੰਚਾਇਤ ਬਣਨ ਤੋਂ ਬਾਅਦ ਪਹਿਲੀ ਗ੍ਰਾਮ ਸਭਾ ਬੁਲਾਈ ਗਈ ਆ। ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਜਦੋਂ ਤੁਸੀਂ ਆਵਾਜ਼ ਮਾਰੋ, ਪਰ ਮੇਰੀ ਬੇਨਤੀ ਆ ਵੀ ਨਸ਼ੇ ਵਾਲੇ ਮੁੱਦੇ 'ਚ ਮੈਨੂੰ ਹੁਣ ਮਾਪੇ ਫੋਨ ਨਾ ਕਰਨ ਵੀ ਕੇਰਾਂ ਤੂੰ ਥਾਣਿਓਂ ਛੁਡਾ ਦੇ ਤੇ ਬਾਅਦ 'ਚ ਅਗਲੀ ਵਾਰ ਨਹੀਂ ਇਹ ਕਰਦਾ। ਮੈਨੂੰ ਬਾਅਦ ਦੇ ਫੋਨ ਤਾਂ ਮਾਵਾਂ ਦੇ ਹੀ ਆਏ ਆ ਕਿ ਪੁੱਤ ਕੇਰਾਂ ਛੁਡਾ ਦੇ, ਇਹ ਨਹੀਂ ਕਰਦਾ, ਇਹ ਤਾਂ ਨਾਲ ਹੀ ਸੀ, ਇਹ ਤਾਂ ਹੁਣ ਕਰਦਾ ਨਹੀਂ, ਇਹ ਤਾਂ ਇਕੱਲੀ ਗੋਲੀ ਲੈ ਕੇ ਆ ਗਿਆ। ਮੈਂ ਗੋਲੀ ਦੇ ਵੀ ਖਿਲਾਫ ਹਾਂ। ਅਸੀਂ ਹਰ ਪੱਖੋਂ ਤੁਹਾਡੇ ਨਾਲ ਆ, ਜੇ ਸਾਡਾ ਸਾਥ ਦਓਗੇ ਤਾਂ ਠੀਕ ਹੈ, ਨਹੀਂ ਮੈਂ ਇਹੋ ਜਿਹੀ ਵਿਘਨ ਨਹੀਂ ਪਿੰਡ 'ਚ ਪੈਣ ਦੇਣੀ। ਮੈਂ ਪਿੰਡ ਨੂੰ ਬੜਾ ਸਾਫ਼ ਸੁਥਰਾ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੁੰਦਾ। ਮੈਂ ਨਹੀਂ ਚਾਹੁੰਦਾ ਵੀ ਇੱਥੇ ਧੜੇ ਬੰਦੀਆਂ ਬਣਨ। ਤੇ ਮੇਰੀ ਪ੍ਰਸ਼ਾਸਨ ਨੂੰ ਖਾਸ ਤੌਰ ਤੇ ਬੇਨਤੀ ਹੈ ਜੀ, ਇੱਕ ਮੇਰੀ ਬੇਨਤੀ। ਅੱਜ ਤਕਰੀਬਨ ਦੋ ਮਹੀਨੇ ਤੋਂ ਉੱਪਰ ਹੋ ਗਿਆ ਸਾਡੀ ਪੰਚਾਇਤ ਬਣੀ ਹੋਈ ਨੂੰ। ਇੱਕ ਨਵਾਂ ਸਾਲ ਨਵੀਂ ਆਗਾਜ਼ ਲੈ ਕੇ ਚੜ੍ਹਿਆ ਸੰਨ ਦੋ ਹਜ਼ਾਰ ਪੱਚੀ। ਅੱਜ ਇੱਕ ਤਰੀਕ ਇੱਕ ਜਨਵਰੀ ਨੂੰ ਅਸੀਂ ਅੱਜ ਜਿਹੜੇ ਪਿੰਡ ਦੇ ਬੜੇ ਅਹਿਮ ਮੁੱਦਿਆਂ ਤੇ ਜਿਨ੍ਹਾਂ ਤੇ ਅਸੀਂ ਇਲੈਕਸ਼ਨ ਜਿੱਤਿਆ ਸੀ, ਜਿਹੜੇ ਮੁੱਦੇ ਲੋਕਾਂ ਦੇ ਵਿੱਚ ਰੱਖ ਕੇ ਅੱਜ ਉਹਨਾਂ ਮੁੱਦਿਆਂ ਤੇ ਗ੍ਰਾਮ ਸਭਾ ਬੁਲਾਈ ਗਈ ਆ। ਜਿਹੜੀ ਇਹ ਗ੍ਰਾਮ ਸਭਾ, ਇਹਦੇ 'ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ, ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ। ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਜਿਤਾਇਆ। ਅਸੀਂ ਉਸੇ ਗੱਲ ਤੇ ਆਪਦੀ ਕਮਿਟਮੈਂਟ ਸਾਰੀ ਪੰਚਾਇਤ ਪੂਰੀ ਕਰ ਰਹੇ ਹਾਂ। ਅਸੀਂ ਅੱਜ ਤੋਂ ਪਿੰਡ ਦੇ ਰੂਲਸ ਰੈਗੂਲੇਸ਼ਨ ਬਣਾਏ ਆ। ਬੁੱਘੀਪੁਰੇ 'ਚ ਪਹਿਲਾਂ ਕਾਗਜ਼ਾਂ 'ਚ ਤਾਂ ਬੇਸ਼ੱਕ ਹੁੰਦੀ ਹੋਵੇ, ਪਰ ਪਹਿਲਾਂ ਕਦੇ ਗ੍ਰਾਮ ਸਭਾ ਇਸ ਲੈਵਲ 'ਚ ਨਹੀਂ ਹੋਈ। ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀ ਗ੍ਰਾਮ ਸਭਾ ਹੋਈ ਆ ਜਿਹੜੀ ਅੱਜ ਪਿੰਡ ਦੇ ਵਿੱਚ। ਤੇ ਉਹਦੇ 'ਚ ਜਿਹੜੇ ਮੇਨ ਅਹਿਮ ਮੁੱਦੇ ਰੱਖੇ ਗਏ ਆ, ਉਹ ਰੱਖੇ ਗਏ ਆ ਜਿਵੇਂ ਨਸ਼ਿਆਂ ਦਾ ਮੁੱਦਾ ਸਭ ਤੋਂ ਅਹਿਮ ਸੀਗਾ। ਉਹਦੇ ਬਰਖਲਾਫ ਅਸੀਂ ਇੱਕ ਮਤਾ ਪਾ ਕੇ ਇੱਕ ਕਾਨੂੰਨ ਜਾਰੀ ਕਰ ਦਿੱਤਾ ਗਿਆ ਵਾ, ਜਿਹੜਾ ਇਸੇ ਕਾਨੂੰਨ ਨੂੰ ਫਾਲੋ ਕਰੂਗਾ। ਜਿਹੜਾ ਬੰਦਾ ਇਹ ਰੂਲ ਰੈਗੂਲੇਸ਼ਨ ਨਹੀਂ ਫਾਲੋ ਕਰਦਾ ਜਾਂ ਨਸ਼ਾ ਵੇਚਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਖਤ ਪਹਿਰੇ ਲੱਗਣਗੇ। ਵੈਸੇ ਤਾਂ ਤਕਰੀਬਨ ਸਾਡੀ ਕਮੇਟੀ ਪਹਿਲਾਂ ਤੋਂ ਹੀ ਵਰਕ ਕਰਦੀ ਆ ਰਹੀ ਆ। ਸਾਡੇ ਪਿੰਡ 'ਚ ਬਹੁਤ ਅੱਗੇ ਨਾਲੋਂ ਫਰਕ ਵੀ ਪਿਆ ਇਸ ਚੀਜ਼ ਦਾ, ਪਰ ਜਿਹੜੇ ਮੁੱਦਿਆਂ ਤੇ ਅਸੀਂ ਅੱਜ ਚੋਣ ਜਿੱਤੀ ਸੀ, ਪਰ ਸਾਨੂੰ ਉਹਨਾਂ ਮੁੱਦਿਆਂ ਤੇ ਖੜਨਾ ਸਾਡਾ ਅਧਿਕਾਰ ਬਣਦਾ। ਵਿੱਚ ਇਹਦੇ ਵਿੱਚ ਦੇਖੋ ਜੀ, ਇਹ 'ਚ ਦੋ ਚਾਰ ਮੇਨ ਪੁਆਇੰਟ ਜਿਹੜੇ ਰੱਖੇ ਗਏ, ਅਸੀਂ ਇਹ ਰੱਖੇ ਗਏ, ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ, ਸਾਡੇ ਪਿੰਡ ਦੀ ਗ੍ਰਾਮ ਸਭਾ ਵੱਲੋਂ ਕੀਤੀ ਜਾਊਗੀ। ਜਿਹੜਾ ਕੋਈ ਬੰਦਾ ਮੈਡੀਕਲੀ ਸਿਰੰਜ, ਕੋਈ ਕੈਮੀਕਲ ਜਾਂ ਕੈਪਸੂਲ, ਕੋਈ ਇੱਦਾਂ ਦਾ ਨਸ਼ਾ ਵੇਚਦਾ ਕਰਦਾ ਵਾ, ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ, ਐਸ ਐਚ ਓ ਸਾਹਿਬ ਸਾਡੇ ਥਾਣੇ ਮਹਿਣੇ ਤੋਂ ਇਕਬਾਲ ਹੁਸੈਨ ਜੀ, ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ, ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਆ ਦਿੱਤਾ ਗਿਆ ਵਾ ਇਹ ਮੁੱਦਾ। ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲ 'ਚ ਖੜੀ ਵੀ ਆ ਤੇ ਅਸੀਂ ਉਹਨਾਂ ਦਾ ਨਸ਼ਾ ਛਡਾਉਣ ਨੂੰ ਵੀ ਤਿਆਰ ਆ। ਉਹਦਾ ਬਣਦਾ ਸਨਮਾਨ ਵੀ ਉਹਨਾਂ ਨੂੰ ਮਿਲੂਗਾ। ਜਿਹੜਾ ਬੰਦਾ ਇੱਕ ਸਾਲ ਨਸ਼ਾ ਛੱਡਦਾ ਲਗਾਤਾਰ, ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਐਡਜਸਟ ਕਰਵਾਵਾਂਗੇ, ਉਹਦੀ ਜਿੰਨੀ ਹੈਲਪ ਹੋ ਸਕੀ ਆ ਉਹ ਕਰਾਂਗੇ। ਪਰ ਸਾਡੇ ਇਸ ਵੱਲੋਂ ਥੋੜ੍ਹੇ ਜਿਹੇ ਕਾਨੂੰਨ ਸਖਤ ਰਹਿਣਗੇ। ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਨਾ ਨਸ਼ੇ ਦੇ ਮਗਰ ਜਾਣਾ ਵਾ। ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛਡਾਉਣ ਥਾਣੇ 'ਚ ਜਾਂਦਾ ਵਾ, ਉਹਦੇ ਬਰਖਲਾਫ ਸਾਡਾ ਬਕਾਇਦਾ ਪਿੰਡ ਲੈਵਲ ਤੇ ਧਰਨਾ ਚੱਲੂਗਾ, ਉਹਦੇ ਪੋਸਟਰ ਬਣਾ ਕੇ ਪਿੰਡ ਚ ਲਾਏ ਜਾਣਗੇ।
ਬਹੁਤ ਵਧੀਆ ਸਾਡਾ ਸਰਪੰਚ, ਬਹੁਤ ਵਧੀਆ, ਸਾਨੂੰ ਸਾਰਾ ਕੁਝ ਪੁੱਛ ਕੇ ਕਰ ਰਹੇ ਨੇ। ਬਾਕੀ ਮੇਨ ਮੁੱਦਾ ਸਾਡੇ ਪਿੰਡ ਚੋਂ ਨਸ਼ਾ ਖਤਮ ਹੈ। ਜੋ ਵੀ ਬੱਚੇ ਕਰ ਰਹੇ ਆ, ਬਾਹਰੋਂ ਕਰ ਰਹੇ ਆ, ਸਾਡੇ ਪਿੰਡ ਚੋਂ ਜਮਾਂ ਹੀ ਨਸ਼ਾ ਖਤਮ ਆ। ਬਹੁਤ ਮਾਵਾਂ ਨੂੰ ਸਕੂਨ ਮਿਲਿਆ, ਬਹੁਤ ਮਾਵਾਂ ਜ਼ਿੰਦਗੀ ਸੁੱਖ ਦੀਆਂ ਜਿਉ ਰਹੀਆਂ ਵੀ ਬੱਚੇ ਨਸ਼ਾ ਨਹੀਂ ਕਰ ਰਹੇ। ਬਹੁਤ ਭੈਣਾਂ ਵੀ ਸੌਖੀਆਂ ਹੋ ਗਈਆਂ ਵੀ ਨਸ਼ੇ ਦਾ ਜਮਾਂ ਹੀ ਮੁੱਦਾ ਖਤਮ ਹੋ ਗਿਆ ਸਾਡੇ ਪਿੰਡ। ਹਾਂਜੀ, ਵਧੀਆ ਲੱਗਾ। ਹਰ ਇੱਕ ਦੀ ਤਲਾਸ਼ੀ ਵੀ ਲਈ ਜਾਊਗੀ ਕਿਹਾ ਗਿਆ। ਬਹੁਤ ਵਧੀਆ ਲੱਗਾ ਸਾਨੂੰ। ਇਸ ਨਾਲ ਨਸ਼ਾ ਜਮਾਂ ਹੀ ਖਤਮ ਹੋ ਜਾਊਗਾ। ਜੇ ਕੋਈ ਚੋਰੀ ਛੁਪੇ ਵੀ ਵੇਚ ਰਿਹਾ ਭਰਾ, ਉਹਦੀ ਤਲਾਸ਼ੀ ਲਈ ਜਾਊਗੀ। ਅਸੀਂ ਸਰਪੰਚ ਨਾਲ ਪੂਰੇ ਸਹਿਮਤ ਹਾਂ। ਬਹੁਤ ਵਧੀਆ ਸਰਪੰਚ ਨੇ ਇਹ ਕੰਮ ਵਧੀਆ ਮੁੱਦਾ ਲਿਖਿਆ ਅੱਜ। ਹਾਂਜੀ, ਬਹੁਤ ਵਧੀਆ ਇਹ ਕੰਮ ਕੀਤਾ ਗਿਆ, ਕਿਉਂਕਿ ਕਈ ਘਰ ਸੀਗੇ ਵੀ ਇੰਨੀ ਨਹੀਂ ਹੈਗੀ ਗੀ ਹਨਾ, ਪੈਸੇ ਨਹੀਂ ਦੇ ਸਕਦੇਗੇ। ਇਹ ਬਹੁਤ ਵਧੀਆ ਕੰਮ ਕੀਤਾ ਗਿਆ। ਅਸੀਂ ਵੀ ਚਾਹੁੰਦੇ ਹਾਂ ਵੀ ਉਹ ਇੰਨੇ ਨਾਲ ਹੀ ਖੁਸ਼ੀ-ਖੁਸ਼ੀ ਸਾਡੇ ਤੋਂ ਵਧਾਈ ਲੈ ਕੇ ਜਾਇਆ ਕਰਨ।
ਅੱਜ ਅਸੀਂ ਪਹਿਲੀ ਵਾਰ ਇਹ ਨਵੀਂ ਚੀਜ਼ ਇੱਕ ਵੇਖ ਰਹੇ ਵੀ ਅੱਜ ਥਾਈਂ ਅਸੀਂ ਜਿੰਨੀ ਵੀ ਗ੍ਰਾਮ ਸਭਾ ਪੰਚਾਇਤਾਂ ਪਹਿਲਾਂ ਬਣ ਚੁੱਕੀਆਂ, ਉਹਨਾਂ ਨੇ ਵੱਲੋਂ ਕੋਈ ਵੀ ਗ੍ਰਾਮ ਸਭਾ ਨਹੀਂ ਸੱਦੀ ਗਈ। ਹੁਣ ਅੱਜ ਇਸ ਪੰਚਾਇਤ ਵੱਲੋਂ ਗ੍ਰਾਮ ਸਭਾ ਦਾ ਅੱਜ ਇੱਥੇ ਇਹ ਸਾਰਾ ਇਕੱਠ ਕੀਤਾ ਗਿਆ ਸੀਗਾ। ਉਸ ਦੇ ਵਿੱਚ ਇਹਨਾਂ ਨੇ ਖੁਸਰਿਆਂ ਵਾਸਤੇ ਗਿਆਰਾਂ ਸੌ ਰੁਪਈਆ ਬੰਨ੍ਹਿਆ ਅਤੇ ਹੋਰ ਵੀ ਪਬਲਿਕ ਦੇ ਜਿਹੜੇ ਸੀਗੇ ਕੰਮ ਧੰਦੇ ਜਾਂ ਮੁੱਦੇ ਸੀ, ਉਹ ਉਹਨਾਂ ਨੇ ਆਪਦੇ ਕਾਇਦੇ ਕਾਨੂੰਨ ਦੇ ਮੁਤਾਬਕ ਉਹ ਬਣਾਏ। ਹਾਂਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗੀ, ਅਤੇ ਕਿਉਂਕਿ ਅੱਗੇ ਵਾਲਾ ਜਿਹੜਾ ਪਹਿਲਾਂ ਕੰਮ ਕੋਈ ਹੋਰ ਤਰ੍ਹਾਂ ਦਾ ਸੀ, ਇਸ ਵਾਰੀ ਨਵੇਂ ਪੰਚਾਇਤ ਹੋਣ ਦੇ ਕਰਕੇ ਨਵੇਂ ਕੰਮ ਸਾਰੇ ਸ਼ੁਰੂ ਕੀਤੇ। ਨਸ਼ਿਆਂ ਦਾ ਮਤਾ ਪਾਇਆ ਗਿਆ ਵਾ, ਉਹ ਸਾਰੀ ਜਾਣਕਾਰੀ ਤੁਹਾਨੂੰ ਸਰਪੰਚ ਸਾਹਿਬ ਪਹਿਲਾਂ ਦੇ ਚੁੱਕੇ।
ਮਤਲਬ ਅਸੀਂ ਅ, ਪੰਚਾਇਤ ਵੱਲੋਂ ਐਤਕੀ ਪਹਿਲੀ ਵਾਰੀ ਗ੍ਰਾਮ ਸਭਾ ਬੁਲਾਈ ਗਈ ਹੈ ਜੀ। ਅੱਗੇ ਪੰਚਾਇਤਾਂ ਬਣਦੀਆਂ ਰਹੀਆਂ, ਪਰ ਕਿਸੇ ਨੇ ਨਹੀਂ ਸੀ। ਅਸੀਂ ਮਤਲਬ ਲੋਕਾਂ ਦੇ ਮੁੱਦੇ ਪੁੱਛ ਕੇ ਵੀ ਕੀ ਚਾਹੀਦਾ, ਕੀ ਹੋਣਾ ਚਾਹੀਦਾ, ਉਹਨਾਂ ਨੂੰ ਇੱਕ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਮਤਲਬ ਹੈਗਾ ਇਹ ਕਾਨੂੰਨ ਬਣਾਵਾਂਗੇ ਤੇ ਨਾ ਉਹਨਾਂ ਦੀ ਨਸ਼ੇ ਵਾਲਿਆਂ ਦੀ ਅਸੀਂ ਮਦਦ ਨਹੀਂ ਕਰਾਂਗੇ, ਨਾ ਉਹਨਾਂ ਦੇ ਪਿੱਛੇ ਜਾਵਾਂਗੇ। ਤੇ ਜੇ ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੀ ਅਸੀਂ ਹਰ ਸੰਭਵ ਸਹਾਇਤਾ ਕਰਾਂਗੇ, ਪੈਸੇ ਵੱਲੋਂ ਜਾਂ ਉਹਨੂੰ ਜਮ੍ਹਾਂ ਕਰਾਉਣਾ ਜਾਂ ਉਹਨੂੰ ਦਾਖਲ ਕਰਾਉਣਾ। ਹਰ ਹਰ ਹਾਂਜੀ, ਹਰ ਇੱਕ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਪੁੱਛ ਕੇ ਵੀ ਤੁਹਾਡੀਆਂ ਕੀ ਜ਼ਰੂਰਤਾਂ, ਉਹਦੇ ਹਿਸਾਬ ਨਾਲ ਮਤਲਬ ਉਹ ਜਿਹੜੇ ਹੈਗੇ ਕੰਮ ਕੀਤੇ ਜਾਣ। ਇਹ ਇਹ ਜੇ ਹਜੇ ਹਜੇ ਸਾਰੇ ਰਿਆਂ ਲਈ ਜਾਂਦੇ ਆ, ਉਹੀ ਮਤਲਬ ਸਾਰੇ ਬਣਾਵਾਂਗੇ। ਉਹ ਮਤਲਬ ਲੋਕ ਦੱਸੀ ਜਾਂਦੇ, ਲਿਖਾਈ ਜਾਂਦੇ ਆ, ਉਹ ਫਿਰ ਉਹ ਮਤੇ ਬਣ ਬਹੁਤ ਵਧੀਆ ਜੀ, ਕਿਉਂਕਿ ਉਹ ਵਿਗੜ ਵੁਗੜ ਕੇ ਮਸਲੇ ਤਾਂ ਫਿਰ ਵੀ ਵਿਗੜ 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 ਕੇ ਮਸਲੇ ਤਾਂ ਫਿਰ ਵੀ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਰਲ ਮਿਲ ਕੇ ਹੀ ਹੱਲ ਹੁੰਦੇ ਆ। ਉਹ ਜੇ ਪਹਿਲਾਂ ਹੀ ਕਰ ਲਈਏ ਤਾਂ ਚੰਗੀ ਗੱਲ ਆ ਜੀ, ਨਹੀਂ ਤਾਂ ਸਾਰਾ ਕੁਝ ਘੋਲ ਘੋਲ ਕੇ, ਸਾਰਾ ਕੁਝ ਲੜ ਲੁੜ ਕੇ ਫਿਰ ਵੀ ਉਹ ਰਾਜੀਨਾਮੇ ਤਾਂ ਉੱਦਾਂ ਪਿੰਡਾਂ 'ਚ ਹੀ ਹੁੰਦੇ ਆ। ਉਹ ਵੀ ਸਾਡੀ ਕੋਸ਼ਿਸ਼ ਹੈ ਵੀ ਐਂ।